ਤੁਸੀਂ ਲੁਧਿਆਣੇ ਵਾਸਤੇ ਕੀ ਵਿਜ਼ਨ ਹੈ ਤੁਹਾਡੀ, ਕਿ ਲੁਧਿਆਣਾ 5 ਸਾਲਾਂ ਦੇ ਵਿੱਚ ਤੁਸੀਂ ਕਿੱਥੇ ਦੇਖਦੇ ਹੋ, ਕੀ ਕੀ ਪ੍ਰੋਜੈਕਟਸ ਤੁਸੀਂ ਲੁਧਿਆਣੇ ਲਈ ਲਿਆਓਗੇ, ਐਮਪੀ ਦੇ ਕੀ ਕੰਮ ਹੁੰਦੇ ਨੇ ਸ਼ਹਿਰ ਨੂੰ ਲੈ ਕੇ?
ਦੇਖੋ, 70 ਸਾਲ ਹੋ ਗਏ ਲੁਧਿਆਣੇ ਦੇ ਵਿੱਚ ਕਿਸੇ ਵੀ ਮੈਂਬਰ ਪਾਰਲੀਮੈਂਟ ਨੇ ਕੋਈ ਵੀ ਕੰਮ ਨਹੀਂ ਕੀਤਾ। ਸਾਡੇ ਵੀ ਬਣੇ ਨੇ, ਅਸੀਂ ਇਹ ਨਹੀਂ ਕਹਿੰਦੇ ਸਾਡੇ ਨਹੀਂ ਬਣੇ। ਜੋ ਕੰਮ ਹੋ ਜਾਣਾ ਚਾਹੀਦਾ 70 ਸਾਲਾਂ 'ਚ ਨਹੀਂ ਹੋਇਆ। ਕੋਈ ਵੀ ਪ੍ਰੋਜੈਕਟ ਨਹੀਂ ਲੁਧਿਆਣੇ ਆਇਆ। ਨੌਜਵਾਨਾਂ ਲਈ ਕੁਛ ਨਹੀਂ, ਵਪਾਰੀਆਂ ਲਈ ਕੁਛ ਨਹੀਂ, ਆਮ ਤੇ ਸਧਾਰਨ ਲੋਕਾਂ ਲਈ ਕੁਛ ਨਹੀਂ, ਜ਼ੀਰੋ ਆ। ਲੁਧਿਆਣਾ ਜਿਹੜਾ ਗਿਣਤੀ ਦੀ ਸਿਟੀ ਆ, ਉਹਦੇ ਵਿੱਚੋਂ ਆਉਂਦਾ ਭਾਰਤ ਦੀਆਂ ਗਿਣਤੀ ਦੀਆਂ।
ਪਿਛਲੇ 27 ਸਾਲਾਂ ਦੀ ਗੱਲ ਆਪਾਂ ਕਰੀਏ ਤਾਂ ਉਹਦੇ ਵਿੱਚੋਂ ਮੈਜੋਰਿਟੀ ਰਾਜ 15 ਸਾਲ ਜਿਹੜਾ ਹੈ ਅਕਾਲੀ ਦਲ ਦਾ ਰਾਜ ਰਿਹਾ ਤੇ ਅਕਾਲੀ ਦਲ ਦੇ ਹੁੰਦੇ ਹੋਏ ਵੀ ਲੁਧਿਆਣੇ ਦੇ ਵਿੱਚ ਕੁਝ ਨਹੀਂ ਆਇਆ। ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਅਕਾਲੀ ਦਲ ਦਾ ਐਮਪੀ ਆਉਣ ਦੇ ਨਾਲ ਆ ਸਕਦਾ?
ਦੇਖੋ, ਚਲੋ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ। 1997 ਚ ਅਸੀਂ ਸੀਟੀਪੀ ਲਾਏ ਬੁੱਢੇ ਨਾਲੇ ਨੂੰ ਕਲੀਅਰ ਕਰਨ ਵਾਸਤੇ, ਆਹ ਦੱਖਣੀ ਬਾਈਪਾਸ ਬਣਾਇਆ, ਪੁਰਾਣਾ ਐਲੀਵੇਟਡ ਬਣਾਇਆ ਘੰਟਾ ਘਰ ਵਾਲਾ, ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਦਿਵਾਉਣ ਵਾਸਤੇ।
Ludhiana Post ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਚੋਣਾਂ ਦਾ ਮਾਹੌਲ ਬਣ ਚੁੱਕਿਆ ਹੈ ਤੇ ਸਾਰੀ ਪਾਰਟੀਆਂ ਨੇ ਆਪਦੇ ਉਮੀਦਵਾਰ ਅਨਾਉਂਸ ਕਰ ਦਿੱਤੇ ਨੇ। ਅੱਜ ਅਸੀਂ ਜੁੜੇ ਹਾਂ ਅਕਾਲੀ ਦਲ ਤੋਂ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਜੀ, ਜੋ ਕਿ ਕਾਫੀ ਜ਼ਿਆਦਾ ਇਮਾਨਦਾਰ ਮੰਨੇ ਜਾਂਦੇ ਨੇ, ਇੱਕ ਇਹਨਾਂ ਦੀ ਛਵੀ ਹੈ ਤੇ ਪਾਰਟੀ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ। ਪਹਿਲਾਂ ਕਾਉਂਸਲਰ ਤੇ ਐਮਐਲਏ ਰਹਿ ਚੁੱਕੇ ਨੇ ਲੁਧਿਆਣਾ ਪੂਰਬੀ ਖੇਤਰ ਤੋਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਪੈਸ਼ਲੀ ਆਏ ਹੋ ਔਰ ਮੇਰਾ ਲੋਕਾਂ ਤੱਕ ਮੈਸੇਜ ਦੇਣ ਵਾਸਤੇ ਤੁਸੀਂ ਮੈਨੂੰ ਰਿਕਾਰਡ ਕਰ ਰਹੇ ਹੋ, ਧੰਨਵਾਦ ਬਹੁਤ।
ਸਰ, ਤੁਸੀਂ ਪਹਿਲਾਂ ਕਾਉਂਸਲਰ ਵੀ ਰਹਿ ਚੁੱਕੇ ਹੋ, ਐਮਐਲਏ ਵੀ ਰਹਿ ਚੁੱਕੇ ਹੋ ਤੇ ਤੁਸੀਂ ਲੁਧਿਆਣੇ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਤੇ ਤੁਸੀਂ ਇਹ ਹਰ ਜਗ੍ਹਾ ਕਹਿ ਰਹੇ ਹੋ ਕਿ ਤੁਸੀਂ ਲੋਕਲ ਹੈਗੇ ਹੋ, ਲੁਧਿਆਣੇ ਦੇ ਹੋ, ਇਸ ਕਰਕੇ ਤੁਹਾਨੂੰ ਸਤਿਕਾਰ ਮਿਲ ਰਿਹਾ। ਕਿਆ ਇਹ ਸੱਚੀ ਗੱਲ ਹੈ?
ਦੇਖੋ, ਲੁਧਿਆਣਾ ਲੁਧਿਆਣਵੀਆਂ ਦਾ, ਲੁਧਿਆਣੇ ਦੇ ਲੋਕ ਲੁਧਿਆਣਵੀ ਨੂੰ ਪਹਿਲ ਦੇਣਗੇ, ਦੇ ਰਹੇ ਨੇ, ਬਹੁਤ ਪਿਆਰ ਮਿਲ ਰਿਹਾ, ਕਿਉਂਕਿ ਪਿਛਲੇ 15 ਸਾਲ ਦਾ ਰਿਕਾਰਡ ਆ ਵੀ ਬਾਹਰੋਂ ਆਏ, ਜਿੱਤ ਕੇ ਮੁੜ ਕੇ ਆਏ ਨਹੀਂ। ਪਹਿਲਾਂ ਤਿਵਾੜੀ ਸਾਹਿਬ, ਫਿਰ ਬਿੱਟੂ ਸਾਹਿਬ, ਦੋ ਵਾਰ।
ਬਿੱਟੂ ਸਾਹਿਬ ਦੋ ਵਾਰ ਤੋਂ ਲਗਾਤਾਰ ਐਮਪੀ ਚੱਲ ਰਹੇ ਨੇ, ਤਾਂ ਉਹ ਤਾਂ ਆਪਦੇ ਆਪ ਨੂੰ ਲੁਧਿਆਣੇ ਦਾ ਹੀ ਮੰਨਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਹੈ, ਪਰਿਵਾਰ ਹੈ, ਉਹ ਲੁਧਿਆਣੇ ਦਾ ਹੀ ਸੀਗਾ।
ਨਹੀਂ, ਲੁਧਿਆਣੇ ਦੇ ਕੋਲ ਕੋਟਲੀ ਪਿੰਡ ਆ ਇਹਨਾਂ ਦਾ, ਚੰਡੀਗੜ੍ਹ ਰਹਿੰਦੇ ਨੇ। ਲੁਧਿਆਣੇ ਦੇ ਰੈਵਨਿਊ ਲੁਧਿਆਣੇ ਦੇ ਵਿੱਚ ਹੋ ਸਕਦਾ, ਉਹਨਾਂ ਦਾ ਕੋਈ ਲੁਧਿਆਣੇ ਨਾਲ ਤਾਲੁਕ ਹੀ ਨਹੀਂ। ਲੁਧਿਆਣੇ ਦਾ ਉਹ ਹੋ ਸਕਦਾ ਜਿਹੜਾ ਲੁਧਿਆਣੇ ਦਾ ਜੰਮਪਲ ਹੋਵੇ, ਲੁਧਿਆਣੇ ਦੇ ਵਿੱਚ ਰਹਿੰਦਾ ਹੋਵੇ, ਲੁਧਿਆਣੇ ਦੇ ਲੋਕਾਂ ਦੇ ਵਿੱਚ ਘੁਲਿਆ ਮਿਲਿਆ ਹੋਵੇ। ਇਹ ਤਾਂ ਪਹਿਲੀ ਵਾਰੀ ਆਏ ਹੀ ਉਦੋਂ ਆ ਜਦੋਂ ਇਹਨਾਂ ਨੂੰ ਟਿਕਟ ਮਿਲੀ ਆ। ਉਦੋਂ ਪਹਿਲਾਂ ਜਦੋਂ ਯੂਥ ਦੇ ਪ੍ਰਧਾਨ ਸੀ, ਉਦੋਂ ਇੱਕ ਦੋ ਵਾਰੀ ਆਏ ਨੇ। ਇਹਨਾਂ ਨੂੰ ਲੁਧਿਆਣੇ ਬਾਰੇ ਕੀ ਜਾਣਕਾਰੀ ਆ? ਅੱਜ ਵੀ ਇਹਨਾਂ ਨੂੰ ਆਪਾਂ ਇੱਥੇ ਕਹਿ ਦਿੰਦੇ ਆ, ਇੱਥੇ ਮੋਟਰਸਾਈਕਲ ਤੇ ਬਿਠਾਓ, ਨਾਲ ਮਗਰ ਮੈਂ ਬਹਿ ਜਾਂਦਾ, ਇਹਨਾਂ ਨੂੰ ਦੱਸਦੇ ਆ ਵੀ ਫਲਾਣੇ ਮਹੱਲੇ ਜਾਣਾ, ਚਲੋ ਚਲੀਏ, ਲੈ ਕੇ ਜਾ ਸਕ। ਤੇ ਅੱਜ 10 ਸਾਲ ਦੇ ਨੇ, ਕਹਿੰਦੇ ਮੈਂ ਲੁਧਿਆਣੇ ਦਾ, ਤੇ ਆਪਾਂ ਇਹਨਾਂ ਨੂੰ ਲੈ ਜਾਂਦੇ ਕਿ ਸੌਖੇ ਜਿਹੇ ਮਹੱਲੇ 'ਚ ਲੈ ਕੇ ਚੱਲਣ, ਪਤਾ ਲੱਗ ਜੂਗਾ ਵੀ ਲੁਧਿਆਣੇ ਦੇ ਆ ਕਿ ਬਾਹਰ ਦੇ ਆ।
ਅੱਛਾ ਸਰ, ਤੁਸੀਂ ਲੁਧਿਆਣਾ ਨੂੰ ਬਹੁਤ ਪ੍ਰੇਮ ਕਰਦੇ ਹੋ, ਤੁਹਾਡਾ ਇੱਕ ਮੈਂ ਦੇਖ ਰਿਹਾ ਕਿ ਜਜ਼ਬਾ ਹੈਗਾ ਲੁਧਿਆਣੇ ਨੂੰ ਲੈ ਕੇ। ਤੁਸੀਂ ਲੁਧਿਆਣੇ ਵਾਸਤੇ ਕੀ ਵਿਜ਼ਨ ਹੈ ਤੁਹਾਡੀ, ਕਿ ਲੁਧਿਆਣਾ 5 ਸਾਲਾਂ ਦੇ ਵਿੱਚ ਤੁਸੀਂ ਕਿੱਥੇ ਦੇਖਦੇ ਹੋ, ਕੀ ਕੀ ਪ੍ਰੋਜੈਕਟਸ ਤੁਸੀਂ ਲੁਧਿਆਣੇ ਲਈ ਲਿਆਓਗੇ, ਐਮਪੀ ਦੇ ਕੀ ਕੰਮ ਹੁੰਦੇ ਨੇ ਸ਼ਹਿਰ ਨੂੰ ਲੈ ਕੇ?
ਦੇਖੋ, 70 ਸਾਲ ਹੋ ਗਏ ਲੁਧਿਆਣੇ ਦੇ ਵਿੱਚ ਕਿਸੇ ਵੀ ਮੈਂਬਰ ਪਾਰਲੀਮੈਂਟ ਨੇ ਕੋਈ ਵੀ ਕੰਮ ਨਹੀਂ ਕੀਤਾ। ਸਾਡੇ ਵੀ ਬਣੇ ਨੇ, ਅਸੀਂ ਇਹ ਨਹੀਂ ਕਹਿੰਦੇ ਸਾਡੇ ਨਹੀਂ ਬਣੇ।
ਜੋ ਕੰਮ ਹੋ ਜਾਣਾ ਚਾਹੀਦਾ 70 ਸਾਲਾਂ 'ਚ ਨਹੀਂ ਹੋਇਆ। ਕੋਈ ਵੀ ਪ੍ਰੋਜੈਕਟ ਨਹੀਂ ਲੁਧਿਆਣੇ ਆਇਆ, ਨੌਜਵਾਨਾਂ ਲਈ ਕੁਛ ਨਹੀਂ, ਵਪਾਰੀਆਂ ਲਈ ਕੁਛ ਨਹੀਂ, ਆਮ ਤੇ ਸਧਾਰਨ ਲੋਕਾਂ ਲਈ ਕੁਛ ਨਹੀਂ, ਜ਼ੀਰੋ ਆ। ਲੁਧਿਆਣਾ ਜਿਹੜਾ ਗਿਣਤੀ ਦੀ ਸਿਟੀ ਆ, ਉਹਦੇ ਵਿੱਚੋਂ ਆਉਂਦਾ, ਭਾਰਤ ਦੀਆਂ ਗਿਣਤੀ ਦੀਆਂ ਚੰਦ ਸਿਟੀਆਂ ਦੇ ਵਿੱਚ ਗਿਣਿਆ ਜਾਣ ਵਾਲਾ ਸ਼ਹਿਰ, ਕਈ ਮਰਹਲਿਆਂ ਦੇ ਵਿੱਚ ਵਿਸ਼ਵ ਪੱਧਰੀ ਇਹਦਾ ਨਾਮ ਆ, ਉਹਦੇ ਬਾਵਜੂਦ ਵੀ ਸ਼ਹਿਰ ਦੇ ਵਿੱਚ ਕੁਛ ਵੀ ਨਾ ਹੋਵੇ, ਮੈਂਬਰ ਪਾਰਲੀਮੈਂਟ ਬਾਰ-ਬਾਰ ਬਣਨ, ਕਈ ਸਰਕਾਰ ਵਿੱਚ ਮੰਤਰੀ ਵੀ ਰਹੇ ਹੋਣ, ਫਿਰ ਵੀ ਕੁਛ ਨਾ ਲਿਆਏ ਹੋਣ। ਤੇ ਫਿਰ ਜਦੋਂ ਮੈਨੂੰ ਮੌਕਾ ਮਿਲਿਆ ਮਾਲਕ ਦੀ ਕਿਰਪਾ ਦੇ ਨਾਲ, ਮੇਰੀ ਕੋਸ਼ਿਸ਼ ਰਹੂਗੀ, ਸਭ ਤੋਂ ਪਹਿਲਾਂ ਤਾਂ ਦੇਖੋ ਜ਼ਿੰਦਗੀ ਆ ਸਾਡੀ ਬਚਣੀ ਚਾਹੀਦੀ। ਜੇ ਜ਼ਿੰਦਗੀ ਆ ਫਿਰ ਸਭ ਕੁਝ ਆ। ਸਾਡਾ ਸ਼ਹਿਰ ਪੋਲਿਊਟਡ ਬਹੁਤ ਜ਼ਿਆਦਾ, ਪੋਲਿਊਸ਼ਨ, ਮੈਂ ਇਹਦੇ ਪੈਸਾ ਵੀ ਨਹੀਂ ਲੱਗਣਾ ਕੋਈ, ਐਨਜੀਓਜ਼ ਇਕੱਠੀ ਕਰਾਂਗੇ ਲੁਧਿਆਣੇ ਸ਼ਹਿਰ ਦੀਆਂ, ਪਲਾਂਟੇਸ਼ਨ ਕਰਾਂਗੇ, ਟਰੀ ਗਾਰਡ ਬਣਾ ਕੇ ਲਾਵਾਂਗੇ ਨਾਲ, ਕਿਉਂਕਿ ਪੈਸੇ ਦੀ ਪ੍ਰੋਬਲਮ ਆ ਜਾਂਦੀ ਹੈ। ਸਟੇਟ ਗਵਰਨਮੈਂਟ ਕਹਿੰਦੀ ਸਾਡੇ ਕੋਲ ਪੈਸੇ ਨਹੀਂ, ਟਰੀ ਗਾਰਡ ਨਹੀਂ ਬਣਾ ਸਕਦੇ। ਐਮਪੀ ਲੈਡ ਫੰਡ ਚੋਂ ਟਰੀ ਗਾਰਡ ਬਣਾ ਕੇ ਅਸੀਂ ਇਹ ਕੰਮ ਕਰਾਂਗੇ, ਹੋਰ ਕਿਤੇ ਪੈਸੇ ਸਿੱਟਣ ਨਾਲ। ਫਿਰ ਮਿਲਾਵਟਖੋਰੀ ਦੇ ਖਿਲਾਫ ਉੱਥੇ ਬੋਲ ਕੇ ਪੂਰੇ ਭਾਰਤ ਦੇ ਵਿੱਚ ਜਿਹੜੀ ਬਹੁਤ ਵੱਡੀ ਸਮੱਸਿਆ ਮਿਲਾਵਟਖੋਰੀ, ਜਿਹੜੀ ਸਾਡੇ ਜੀਵਨ ਨੂੰ ਖਤਮ ਕਰ ਰਹੀ ਹੈ, ਤਬਾਹ ਕਰ ਰਹੀ ਹੈ, ਇਹਨੂੰ ਖਤਮ ਕਰਨ ਦੇ ਲਈ ਸਖਤ ਕਾਨੂੰਨ ਬਣਾਉਣ ਦੀ ਬੇਨਤੀ ਕਰਾਂਗੇ ਸਰਕਾਰ ਨੂੰ, ਤਾਂ ਜੋ ਮਿਲਾਵਟਖੋਰੀ ਬੰਦ ਹੋਵੇ, ਸਾਡਾ ਘੱਟੋ ਘੱਟ ਜੀਵਨ ਤਾਂ ਸੁਰੱਖਿਅਤ ਹੋਵੇ ਨਾ, ਰੋਗਾਂ ਤੋਂ ਰਹਿਤ ਹੋਈਏ। ਅੱਜ ਤਾਂ ਹਰੇਕ ਬੰਦਾ ਰੋਗੀ ਹੈ, ਦਵਾਈਆਂ ਖਾ ਕੇ ਚੱਲ ਰਿਹਾ।
ਅੱਛਾ ਸਰ, ਤੁਸੀਂ ਗੱਲ ਕਹੀ ਕਿ ਲੁਧਿਆਣੇ ਦੇ ਵਿੱਚ ਕੋਈ ਵੀ ਕੰਮ ਨਹੀਂ ਹੋਇਆ, ਪ੍ਰੋਜੈਕਟ ਨਹੀਂ ਆਇਆ। ਪਿਛਲੇ 27 ਸਾਲਾਂ ਦੀ ਗੱਲ ਆਪਾਂ ਕਰੀਏ ਤਾਂ ਉਹਦੇ ਵਿੱਚੋਂ ਮੈਜੋਰਿਟੀ ਰਾਜ 15 ਸਾਲ ਜਿਹੜਾ ਹੈ ਅਕਾਲੀ ਦਲ ਦਾ ਰਾਜ ਰਿਹਾ ਤੇ ਅਕਾਲੀ ਦਲ ਦੇ ਹੁੰਦੇ ਹੋਏ ਵੀ ਲੁਧਿਆਣੇ ਦੇ ਵਿੱਚ ਕੁਝ ਨਹੀਂ ਆਇਆ। ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਅਕਾਲੀ ਦਲ ਦਾ ਐਮਪੀ ਆਉਣ ਦੇ ਨਾਲ ਆ ਸਕਦਾ?
ਦੇਖੋ, ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, 1997 ਚ ਅਸੀਂ ਸੀਟੀਪੀ ਲਾਏ ਬੁੱਢੇ ਨਾਲੇ ਨੂੰ ਕਲੀਅਰ ਕਰਨ ਵਾਸਤੇ, ਆਹ ਦੱਖਣੀ ਬਾਈਪਾਸ ਬਣਾਇਆ, ਪੁਰਾਣਾ ਐਲੀਵੇਟਡ ਬਣਾਇਆ ਘੰਟਾ ਘਰ ਵਾਲਾ, ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਦਿਵਾਉਣ ਵਾਸਤੇ। ਸ਼ਹਿਰ ਨੂੰ ਜਿਹੜੇ ਐਂਟਰੀ ਪੁਆਇੰਟ ਸੀ ਉਹਨਾਂ ਨੂੰ ਸੁੰਦਰ ਬਣਾਇਆ, ਵਧੀਆ ਬਣਾਇਆ। ਔਰ ਜਿਹੜੀਆਂ ਮੁਹੱਲਿਆਂ 'ਚ ਸੀਵਰੇਜ ਵਾਟਰ ਸਪਲਾਈ ਨਹੀਂ ਸੀ ਉੱਥੇ, ਇਹ ਸਟੇਟ ਗਵਰਨਮੈਂਟ ਦੀ ਮੈਂ ਗੱਲ ਕਰਦਾ, ਉਹ ਪਾਏ ਗਏ, ਲਾਈਟਾਂ ਲਾਈਆਂ ਗਈਆਂ। ਜਿੰਨਾ ਉਸ ਵੇਲੇ ਕੰਮ ਕੀਤਾ ਗਿਆ ਉਹ ਕੰਮ ਵੀ ਰਿਕਾਰਡ ਬੋਲਦੇ ਆ, ਇੱਕ ਰਿਕਾਰਡ ਕੰਮ ਕੀਤਾ ਗਿਆ ਉਸ, ਮੈਂ ਕਾਉਂਸਲਰ ਸੀ ਉਦੋਂ, 97 ਦੀ ਗੱਲ ਕਰਦਾ। ਉਦੋਂ ਬਾਅਦ ਕੈਪਟਨ ਸਾਹਿਬ ਆ ਗਏ, 5 ਸਾਲ ਬਰਬਾਦ ਹੋ ਗਏ। ਆਟਾ ਦਾਲ ਉਦੋਂ ਦਿੱਤਾ ਸੀ ਬੜੇ, ਦੂਜੀ ਜਿਹੜੀ ਸਕੀਮ ਸੀਗੀ ਤੁਹਾਡੀ ਸ਼ਗਨ ਸਕੀਮ ਅਸੀਂ ਦਿੱਤੀ ਉਸ ਵੇਲੇ 97 ਚ, ਬਹੁਤ ਕੰਮ ਕੀਤੇ। ਪਰ ਕਿਉਂਕਿ ਉਦੋਂ ਪਹਿਲਾਂ ਬੜੇ ਲੰਮੇ ਸਮੇਂ ਤੋਂ ਸਾਡੀ ਸਰਕਾਰ ਨਹੀਂ ਰਹੀ ਸੀ ਤੇ ਬਹੁਤ ਜ਼ਿਆਦਾ ਕੁਝ ਹੋਣ ਵਾਲਾ ਸੀ, ਪੰਜਾਬ ਡਿਸਟਰਬ ਵੀ ਰਿਹਾ, ਸਾਰਾ ਧਿਆਨ ਉਧਰ ਲੱਗਿਆ ਰਿਹਾ, ਪੰਜਾਬ ਵੱਲ ਕਿਸੇ ਨੇ ਦੇਖਿਆ ਨਹੀਂ, ਪੰਜਾਬ ਵਿਕਸਿਤ ਨਹੀਂ ਹੋ ਸਕਿਆ। 5 ਸਾਲ ਬਰਬਾਦ ਕਰਤੇ ਰਾਜੇ ਨੇ। ਫਿਰ ਸਾਨੂੰ 2007 ਚ ਸਮਾਂ ਮਿਲਿਆ। 7 ਚ ਅਸੀਂ ਕਿਹਾ ਸੀ ਅਸੀਂ ਪਾਵਰ ਸਰਪਲਸ ਕਰਾਂਗੇ ਤੇ ਕੀਤੀ। 7 ਚ ਅਸੀਂ ਕਿਹਾ ਸੀ ਵੀ ਅਸੀਂ 6 ਲੇਨ 4 ਲੇਨ ਸੜਕਾਂ ਬਣਾਵਾਂਗੇ ਤੇ ਬਣਾਈਆਂ।
ਅੱਜ ਜੋ ਸਾਨੂੰ ਪੰਜਾਬ 'ਚ ਦਿਸ ਰਿਹਾ ਵਿਕਾਸ, ਇਹ ਅਕਾਲੀ ਦਲ ਦੀ ਦੇਣ ਆ। ਔਰ ਜਿਹੜਾ ਉਦੋਂ ਬਾਅਦ ਆ ਐਲੀਵੇਟਡ ਰੋਡ ਬਣਿਆ, ਦੱਖਣੀ ਬਾਈਪਾਸ ਦੇ ਨਾਲ ਲਾਡੋਵਾਲ ਬਾਈਪਾਸ ਬਣਿਆ, ਇਹ ਲੁਧਿਆਣੇ ਦੇ ਪ੍ਰੋਜੈਕਟ ਜਿਹੜੇ ਨੇ ਜਿੰਨੇ ਨੇ, ਇੱਕ ਵੀ ਇੱਥੇ ਸਟੇਡੀਅਮ ਬਣਾਇਆ ਸੀ ਅਸੀਂ ਇੱਕ ਵੱਖ ਰੋਡ ਤੇ ਇੰਡੋਰ, ਇਹ ਸਾਰੀ ਦੇਣ ਅਕਾਲੀ ਦਲ ਦੀ ਆ।
ਜੀ ਸਰ।
ਕਾਂਗਰਸ ਦੱਸੇ ਵੀ ਸਾਡਾ ਕੀ ਦੇਣਾ ਇੱਥੇ। ਪਹਿਲਾਂ ਤਾਂ ਕਾਂਗਰਸ ਸੀ ਨਾ ਇਕੱਲੀ ਸਾਡੇ ਮੁਕਾਬਲੇ ਤੇ, ਉਹਨਾਂ ਦਾ ਰਾਜ ਵੀ ਰਿਹਾ 91 15 ਸਾਲ ਤਾਂ ਉਹਨਾਂ ਦਾ ਰਾਜ ਵੀ ਰਿਹਾ ਵਾ। ਪਹਿਲਾਂ ਬੇਅੰਤ ਸਿੰਘ 5 ਸਾਲ ਲਾ ਗਏ, 5 ਤੇ 5 ਦੋ ਵਾਰੀ ਕੈਪਟਨ ਸਾਹਿਬ ਲਾ ਗਏ। ਉਹ ਆਪਣੀ ਇੱਕ ਨਿਸ਼ਾਨੀ ਦੱਸ ਦੇਣ ਲੁਧਿਆਣੇ 'ਚ ਵੀ ਸਾਡੀ ਆਹ ਨਿਸ਼ਾਨੀ ਹੈ। ਅਸੀਂ ਤੁਹਾਨੂੰ ਗਿਣਾਤੀਆਂ ਕਿੰਨੀਆਂ ਸਾਡੀਆਂ ਨੇ, ਇੱਕ ਵੀ ਨਹੀਂ ਹੈ। ਉਹਨਾਂ ਨੇ ਕੀਤਾ ਹੀ ਕੁਝ ਨਹੀਂ। ਉਹਨਾਂ ਨੇ ਤਾਂ 5 ਸਾਲ ਪਿਛਲੇ ਬਹਿ ਕੇ ਗਵਾਰ ਤੇ 1 ਮੈਗਾਵਾਟ ਬਿਜਲੀ ਨਹੀਂ ਪੈਦਾ ਕੀਤੀ। 2.5 ਸਾਲ ਹੁਣ ਹੋ ਗਏ, 1 ਮੈਗਾਵਾਟ ਬਿਜਲੀ ਨਹੀਂ ਪੈਦਾ ਕੀਤੀ। ਮੁੱਲ ਲੈ ਕੇ ਸਾਨੂੰ ਬਿਜਲੀ ਦੇ ਰਿਹਾ, ਜਦ ਕਿ ਅਸੀਂ ਸਰਪਲਸ ਛੱਡ ਕੇ ਗਏ ਸੀ।
ਬਹੁਤ ਵਧੀਆ ਸਰ, ਬਹੁਤ ਅੱਛਾ ਲੱਗਿਆ ਸਰ, ਤੁਸੀਂ ਜਵਾਬ ਦਿੱਤੇ ਨੇ ਬੜੇ ਪੈਸ਼ਨੇਟਲੀ। ਤੇ ਮੈਂ ਚਾਹੁੰਦਾ, ਕਿਉਂਕਿ ਲੁਧਿਆਣੇ ਲਈ ਸਾਡਾ ਦਰਦ ਹੈਗਾ, ਸਾਡਾ ਚੈਨਲ Ludhiana Post, ਤੇ ਲੁਧਿਆਣੇ ਦੇ ਵਿੱਚ ਜਿੱਦਾਂ ਤੁਸੀਂ ਕਿਹਾ ਕਿ ਕਾਫੀ ਕੁਝ ਨਹੀਂ ਹੈਗਾ, ਏਅਰਪੋਰਟ ਨਹੀਂ ਹੈਗਾ, ਸਟੇਡੀਅਮ ਨਹੀਂ ਹੈਗਾ, ਲੁਧਿਆਣੇ ਦੇ ਵਿੱਚ ਕੋਈ ਬਹੁਤ ਅੱਛਾ ਪਾਰਕ ਨਹੀਂ ਹੈਗਾ, ਲੁਧਿਆਣੇ ਦੇ ਵਿੱਚ ਰਿੰਗ ਰੋਡ ਨਹੀਂ ਹੈਗੀ, ਇਹ ਕੁਝ ਮੁੱਦੇ ਨੇ ਜੋ ਸਾਨੂੰ ਲੋਕੀ ਹਮੇਸ਼ਾ ਦੱਸਦੇ ਨੇ। ਕਿਆ 5 ਸਾਲਾਂ ਦੇ ਵਿੱਚ ਤੁਸੀਂ ਕੋਈ ਵੱਡਾ ਪ੍ਰੋਜੈਕਟ ਦਾ ਵਾਅਦਾ ਕਰਦੇ ਹੋ, ਤੁਸੀਂ ਲੈ ਕੇ ਆਓਗੇ?
ਦੇਖੋ, ਬਿਲਕੁਲ 100% ਮੈਂ ਲੁਧਿਆਣੇ ਦੇ ਲੋਕਾਂ ਨਾਲ ਵਾਅਦਾ ਕਰਦਾ। ਮੈਂ ਇੱਥੇ ਦਾ ਜੰਮਪਲ ਆ, ਮੈਂ ਕਿਤੇ ਭੱਜ ਨਹੀਂ ਜਾਣਾ, ਮੈਂ ਛੱਡ ਨਹੀਂ ਦੇਣਾ ਲੁਧਿਆਣਾ, ਇੱਥੇ ਹੀ ਰਹਿਣਾ, ਵਿੱਚ ਹੀ ਰਹਿਣਾ। ਲੁਧਿਆਣੇ ਵਿੱਚ ਅਸੀਂ ਏਮਜ਼ ਲਿਆਉਣ ਦੀ ਕੋਸ਼ਿਸ਼ ਕਰਾਂਗੇ ਪੂਰੀ, ਸਟੇਡੀਅਮ ਬਣਾਵਾਂਗੇ ਇੰਟਰਨੈਸ਼ਨਲ ਲੁਧਿਆਣੇ ਦੇ ਵਿੱਚ। ਹਸਪੀਟਲ ਦੀ ਗੱਲ ਹੋ ਗਈ, ਕੇਂਦਰੀ ਵਿਦਿਆਲਾ ਜਿਹੜੀ, ਦੇਖੋ ਸਸਤੀ ਸਿੱਖਿਆ ਵੀ ਜ਼ਰੂਰੀ ਹੈ। ਅੱਜ ਸਕੂਲ ਬਹੁਤ ਨੇ ਪਰ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਨੇ ਵਿਚਾਰੇ, ਬੱਚੇ ਨਹੀਂ ਪੜ੍ਹਾ ਸਕਦੇ ਗਰੀਬ ਲੋਕ।
ਆਮ ਆਦਮੀ ਪਾਰਟੀ ਕਲੇਮ ਕਰ ਰਹੀ ਹੈ ਸਕੂਲ ਉਹ ਬੜੇ ਵਧੀਆ ਲੈ ਕੇ ਆਈ ਹੈ, ਮਾਡਲ ਸਕੂਲ ਜਿਹੜਾ 32 ਸੈਕਟਰ ਬਣਾਇਆ ਗਿਆ ਉਹ ਫ੍ਰੀ ਦੇ ਵਿੱਚ ਪ੍ਰਾਈਵੇਟ ਸਕੂਲ ਵਰਗਾ ਸਕੂਲ ਹੈ, ਜੋ ਕਿ ਜਾ ਕੇ ਅਸੀਂ ਦੇਖਿਆ ਵੀ ਅੱਛਾ ਸਕੂਲ ਬਣਿਆ।
ਦੇਖੋ, ਉਹ ਸਕੂਲ ਜਦੋਂ ਮੈਂ ਐਮਐਲਏ ਸੀ ਨਾ, 2.91 ਏਕੜ ਜਗ੍ਹਾ ਉਹ ਮੈਂ ਟਰਾਂਸਫਰ ਕਰਾਈ ਸੀ ਸਿੱਖਿਆ ਵਿਭਾਗ ਦੇ ਨਾਲ, ਉਹਦਾ ਸਾਰਾ ਸਟਰਕਚਰ ਬਣਾਤਾ ਸੀ, ਟੈਂਡਰ ਲੱਗਣਾ ਰਹਿ ਗਿਆ ਸੀ ਸਿਰਫ, ਜੇ ਕੋਡ ਨਾ ਲੱਗਦਾ ਟੈਂਡਰ ਵੀ ਲੱਗ ਜਾਣਾ ਸੀ। ਉਦੋਂ ਬਾਅਦ 7 ਸਾਲ ਬਾਅਦ ਉਹ ਸਕੂਲ ਚੱਲਿਆ, ਜਿਹੜਾ ਕਿ ਮੈਂ ਕਰਾਤਾ ਸੀ ਸਾਰਾ ਕੁਝ। 7 ਸਾਲ ਉਹ ਸਕੂਲ ਬਣਦੀ ਬਣਦੀ, ਬਿਲਡਿੰਗ ਬਣਦੀ ਬਣਦੀ 7 ਸਾਲ ਲੱਗ ਗਏ। ਇਹ ਇੰਨਾ ਸਲੋ ਕੰਮ ਕਰਦੇ ਨੇ। ਸਕੂਲਾਂ ਵਾਲਿਆਂ ਨਾਲ ਕੀ ਧਿਆਨ ਦੇਣਾ? ਹੁਣ ਪੁਰਾਣੀਆਂ ਬਿਲਡਿੰਗਾਂ ਨੂੰ ਨਵੇਂ ਰੰਗ ਕਰਕੇ, ਪਹਿਲਾਂ ਤਾਂ ਬਣਾਤਾ ਸਮਾਰਟ ਸਕੂਲ, ਰਾਜਾ ਸਾਹਿਬ ਨੇ ਉਹਨਾਂ ਨੂੰ ਸਮਾਰਟ ਸਕੂਲ ਲਿਖ ਦਿੱਤਾ, ਇਹਨਾਂ ਨੇ ਉਹਨਾਂ ਨੂੰ ਰੰਗ ਕਰਕੇ ਸਕੂਲ ਆਫ ਐਮੀਨੈਂਸ ਬਣਾਤਾ, ਜਿਵੇਂ ਮੁਹੱਲਾ ਕਲੀਨਿਕ ਬਣਾਤੇ, ਜੇ ਕਰਤਾ ਰੰਗ ਦੇ ਨਾਲ ਇਹ ਆਪਣੇ ਮਸ਼ਹੂਰੀ ਕਰੀ ਜਾਂਦੇ ਆ, ਪ੍ਰੈਕਟੀਕਲ ਕੁਛ ਵੀ ਨਹੀਂ।
ਬਿਜਲੀ ਤਾਂ ਸਸਤੀ, ਬਿਜਲੀ ਦੇ ਬਿੱਲ ਮੇਰੇ ਆਪ ਦੇ ਜ਼ੀਰੋ ਆ ਰਹੇ ਆ, ਇਹਨਾਂ ਦੇ ਵੀ ਜ਼ੀਰੋ ਆ ਰਹੇ ਆ। ਬਿਜਲੀ ਤਾਂ ਇੱਕ ਮੁੱਦਾ ਹੈਗਾ ਜਿਹੜਾ ਉਹਨਾਂ ਨੇ ਕੀਤਾ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕੁਝ ਨਹੀਂ ਕੀਤਾ।
ਬਿਜਲੀ 300 ਯੂਨਿਟ ਕਿੱਥੋਂ ਦਿੱਤੀ ਉਹਨੇ? ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੈਦਾ ਕੀਤੀ ਸੀ, ਕਰਵਾਈ ਸੀ, ਉਹ ਚੋਂ ਦੇ ਰਿਹਾ ਨਾ। ਬਿਜਲੀ ਇੱਕ ਯੂਨਿਟ ਬਣਾਈ ਤਾਂ ਨਹੀਂ ਨਾ ਨਵੀਂ ਉਹਨੇ। ਜੇ ਅੱਜ
ਪਲਾਂਟ ਖਰੀਦ ਲਿਆ ਉਹਨਾਂ ਨੇ, ਬਣਾ ਰਹੇ ਬਿਜਲੀ।
ਜਿਹੜਾ ਪਲਾਂਟ ਖਰੀਦਿਆ ਬਿਮਾਰ ਆ, ਸਿੱਖ ਪਲਾਂਟ ਖਰੀਦਿਆ, ਚੱਲ ਰਿਹਾ ਉਹ? ਉਹ ਬੰਦ ਪਿਆ। ਖਰੀਦ ਲਿਆ ਦਿਖਾਵੇ ਦੇ ਲਈ ਕਰਜ਼ਾ ਲੈ ਕੇ।
ਪਰ ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਹੈ, ਲੋਕਾਂ ਨੂੰ ਉਹਨਾਂ ਦਾ ਮਤਲਬ ਹੈ।
ਨਹੀਂ, ਲੋਕਾਂ ਨੂੰ ਇਹ ਦੇਸ਼ ਨਾਲ, ਸੂਬੇ ਨਾਲ ਕੋਈ ਮਤਲਬ ਨਹੀਂ।
ਇੱਕ ਪੱਖ ਦੇਖੋ ਇਹਦਾ, ਇੱਕ ਪੱਖ ਦੇਖੋ ਵੀ ਤੁਹਾਨੂੰ 300 ਯੂਨਿਟ ਬਿਜਲੀ ਫ੍ਰੀ ਹੁੰਦੀ ਹੈ, ਜਿਹਦੇ 'ਚ 200 ਯੂਨਿਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੀ, 100 ਹੀ ਇਹਨਾਂ ਨੇ ਦਿੱਤੀ ਨਾ। ਉਸ ਵੇਲੇ ਲੋਕਾਂ ਨੂੰ ਇਹ ਵੀ ਫਾਇਦਾ ਸੀ ਵੀ ਜੇ 200 ਯੂਨਿਟ ਮੱਚਣ ਤੋਂ ਬਾਅਦ 400 ਹੋ ਜਾਂਦੀ ਸੀ ਤੇ 200 ਦੇ ਪੈਸੇ ਕੱਟੇ ਜਾਂਦੇ ਸੀ, ਸਿਰਫ 200 ਦੇ ਦੇਣੇ ਪੈਂਦੇ ਸੀ। ਹੁਣ ਕੀ ਹੈ, ਜੇ 301 ਹੋ ਜਾਵੇ, 300 ਦੇ ਵੀ ਦੇਣੇ ਪੈਂਦੇ ਆ। ਹੁਣ ਨੁਕਸਾਨ 'ਚ ਨੇ ਲੋਕ। ਆ ਗਰਮੀਆਂ 'ਚ ਏਸੀ ਲੱਗਣੇ ਨੇ, ਜੇ ਬੋਲਾਂਗੇ 300 ਟੱਪਣੀ ਹੈ ਹਰੇਕ ਦੀ, ਉਹਨੂੰ 300 200 ਦਾ ਫਾਇਦਾ ਨਹੀਂ ਹੋਣਾ, 300 ਦੇ ਪੈਸੇ ਦੇਣੇ ਪੈਣੇ ਆ। ਔਰ ਦੂਜਾ ਪੱਖ ਆ ਵੀ ਸਾਡੀ ਜੇਬਾਂ 'ਚ ਕੀ ਰਹਿ ਗਿਆ? ਕਾਰੋਬਾਰ ਸਾਡੇ ਤਬਾਹ ਹੋ ਗਏ, ਸ਼ਗਨ ਸਕੀਮ ਸਾਡੀ ਬੰਦ ਹੋ ਗਈ, ਆਟਾ ਦਾਲ ਦੇ ਨਾਲ ਦਾਲ ਸਾਨੂੰ ਨਹੀਂ ਮਿਲਦੀ, ਕਾਰੋਬਾਰ ਲੋਕਾਂ ਦੇ ਅੱਧੇ ਰਹਿ ਗਏ, ਸੇਲਜ਼ਮੈਨਾਂ ਨੂੰ ਛੁੱਟੀਆਂ ਹੋ ਗਈਆਂ, ਅੱਧੇ ਲੋਕਾਂ ਦੇ ਰੋਜ਼ਗਾਰ ਖੁੱਸ ਗਏ, ਤੇ ਰਿਹਾ ਕੀ ਹੈ? ਜੇਬ ਦੇ ਵਿੱਚ ਤਾਂ ਰਿਹਾ ਹੀ ਕੁਝ ਨਹੀਂ। ਜੇ ਥੋੜਾ ਮੋਟਾ ਉਹਨਾਂ ਨੇ ਪਾਇਆ, ਦੂਜੇ ਪਾਸੇ ਕੱਢ ਲਿਆ।
ਅੱਛਾ ਸਰ, ਅਗਰ ਇੰਨਾ ਵਧੀਆ ਅਕਾਲੀ ਦਲ ਨੇ ਕੰਮ ਕੀਤਾ ਸੀ, ਇੰਨਾ ਕੁਝ ਕੀਤਾ ਸੀਗਾ, ਤਾਂ ਲੋਕਾਂ ਨੇ ਤੁਹਾਨੂੰ ਤੀਜੇ ਨੰਬਰ ਤੇ ਕਿਉਂ ਕੀਤਾ?
ਉਹ ਤਾਂ ਦੇਖੋ, ਸਾਡੀ ਸਟੇਟ ਹੈਗੀ ਹੈ ਧਾਰਮਿਕ ਰਹੁ ਰੀਤਾਂ ਦੇ ਵਿੱਚ ਰਹਿਣ ਵਾਲੀ, ਪਰਮਾਤਮਾ ਨੂੰ ਮੰਨਣ ਵਾਲੀ, ਗੁਰੂ ਘਰ ਦੇ ਸ਼ਰਧਾ ਤੇ ਸ਼ਰਧਾਲੂ ਸਾਰੇ ਨੇ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਾਂ। ਇੱਕ ਇਸ ਤਰ੍ਹਾਂ ਦਾ ਸਟੰਟ ਖੇਡਿਆ ਗਿਆ ਆਮ ਆਦਮੀ ਪਾਰਟੀ ਨੇ, ਕਿਉਂਕਿ ਇਹ 14 ਚ ਆਈ ਹੈ, 15 ਚ ਬੇਅਦਬੀ ਹੋ ਜਾਂਦੀ ਹੈ। 14 ਤੋਂ ਪਹਿਲਾਂ ਇਤਿਹਾਸ ਫੋਲ ਲਓ, ਕਦੇ ਬੇਅਦਬੀ ਨਹੀਂ ਹੋਈ ਔਰ ਹੁਣ ਲਗਾਤਾਰ ਹੋ ਰਹੀਆਂ ਨੇ ਬੇਅਦਬੀ। ਇੱਕ ਨੂੰ ਇਹਨਾਂ ਨੇ ਕਰਕੇ ਉਹਦੇ ਨਾਲ ਰਲ ਕੇ, ਡੇਰੇ ਵਾਲੇ ਦੇ ਨਾਲ ਕਾਂਗਰਸ ਨਾਲ ਰਲ ਗਈ, ਅਖੌਤੀ ਸੰਤ ਨਾਲ ਰਲਾ ਲਏ, ਰਲਾ ਕੇ ਇਹਨਾਂ ਨੇ ਉਹ ਕਾਮਾ ਰੌਲੀ ਪਾਤੀ। ਦੇਖੋ, ਅਸੀਂ ਉਸ ਗੱਲ ਨੂੰ ਬਹੁਤ ਨਿੰਦਿਆ ਕਰਦੇ ਹਾਂ, ਬਹੁਤ ਮਾੜੀ ਗੱਲ ਆ। ਜਿਹਨੇ ਕੀਤਾ ਉਹਨੇ ਵੱਡਾ ਪਾਪ ਕਮਾਇਆ, ਉਹ ਤਾਂ ਉਹਨੇ ਤਾਂ ਭੁਗਤਣੀ, ਉਹਦੀਆਂ ਜਨਰੇਸ਼ਨ ਵੀ ਭੁਗਤਣਗੀਆਂ ਅੱਗੇ ਇਹ ਪਾਪ ਨੂੰ। ਪਰ ਜਿਹੜਾ ਇਹਨਾਂ ਨੇ ਉਹਦੇ ਤੇ ਸਿਆਸਤ ਕੀਤੀ, ਰਾਜਾ ਸਾਹਿਬ ਨੇ ਸਹੁੰਆਂ ਖਾਧੀਆਂ ਗੁਟਕਾ ਸਾਹਿਬ ਦੀਆਂ ਫੜ ਕੇ, ਅਸੀਂ 4 ਹਫ਼ਤਿਆਂ ਦੇ ਵਿੱਚ ਬੇਅਦਬੀ ਦੇ ਦੋਸ਼ੀਆਂ ਨੂੰ ਅੰਦਰ ਕਰ ਦਾਂਗੇ, ਨਸ਼ਾ ਖਤਮ ਕਰ ਦਾਂਗੇ, ਘਰ ਘਰ ਕਰਜ਼ਾ ਮਾਫੀ ਦੇ ਦਿਆਂਗੇ, ਨੌਕਰੀ ਦੇ ਦਿਆਂਗੇ। ਅੱਵਲ ਦਰਜੇ ਦਾ ਝੂਠ ਬੋਲਿਆ, ਜਿੱਥੇ ਤੱਕ ਬੋਲਿਆ ਜਾ ਸਕਦਾ ਸੀ। ਇਹ ਤੋਂ ਬਾਅਦ ਝੂਠ ਕੀ ਬੋਲਣਾ ਸੀ ਹੁਣ? ਲੋਕਾਂ ਨੇ ਭਰੋਸਾ ਕਰ ਲਿਆ ਕਿਉਂਕਿ ਗੁਟਕਾ ਸਾਹਿਬ ਦੀ ਸਹੁੰ ਸੀ। ਮੌਕਾ ਦੇ ਦਿੱਤਾ, ਰਿਜ਼ਲਟ ਕੀ ਨਿਕਲਿਆ? ਜ਼ੀਰੋ। ਤੇ ਜੇ ਸਹੁੰ ਖਾਧੀ ਸੀ ਤੇ ਰਾਜਾ ਸਾਹਿਬ ਦਾ ਕੀ ਬਣਿਆ ਦੇਖ ਲਓ, ਨਾ ਘਟਦਾ ਰਿਹਾ ਨਾ ਘਟਦਾ ਰਿਹਾ, ਧੂਹ ਕੇ ਅਗਲੇ ਨੇ ਲਾਹਿਆ ਕੁਰਸੀ ਤੋਂ। ਤੇ ਇਹਨਾਂ ਨੇ ਦਿੱਤੀਆਂ ਗਰੰਟੀਆਂ, ਗਰੰਟੀ ਵੀ ਸਹੁੰ ਦੇ ਬਰਾਬਰ ਹੁੰਦੀ ਆ। ਤੇ ਗਰੰਟੀਆਂ ਦੇਣ ਵਾਲਾ ਅੱਜ ਕਿੱਥੇ ਬੈਠੇ ਨੇ? ਝੂਠ ਬੋਲਣ ਵਾਲੇ। ਝੂਠ ਬੋਲ ਕੇ ਲੋਕਾਂ ਨੂੰ ਭਰਮਾ ਲੈਣਾ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨਾ, ਆਖਰ ਇਹਦਾ ਭੁਗਤਣਾ ਪੈਣਾ। ਆਪਾਂ ਧਰਮ ਨੂੰ ਮੰਨਣ ਵਾਲੇ ਆ, ਸਾਨੂੰ ਭੁਗਤਣਾ ਪਿਆ। ਸਾਡੇ ਤੇ ਝੂਠਾ ਦੋਸ਼ ਸੀ, ਹਾਲਾਂਕਿ ਅਸੀਂ ਕੀਤੀ ਨਹੀਂ। ਸਾਤੋਂ ਇਹਨਾਂ ਨੇ ਸੀਬੀਆਈ ਨੂੰ ਜਾਂਚ ਵੀ ਦਵਾਤੀ ਵੀ ਅਸੀਂ ਨਹੀਂ ਤੁਹਾਡੇ ਤੇ ਭਰੋਸਾ ਕਰਦੇ। ਸੀਬੀਆਈ ਤੋਂ ਇਹਨਾਂ ਤੋਂ ਬਾਅਦ ਦੇ ਵਿੱਚ ਸਰਕਾਰ ਬਣੀ ਤੇ ਵਾਪਸ ਵੀ ਲੈ ਲਈ। ਡਰਾਮੇ ਕੀਤੇ ਜਿੰਨੇ ਕੀਤੇ, ਡਰਾਮੇ ਕਰਦੇ ਕਰਦਿਆਂ ਨੇ ਅੱਜ ਸਾਡੀ ਬੇਅਦਬੀ ਦਾ ਚਲਾਨ ਹੁਣ ਪੇਸ਼ ਹੋਇਆ ਜੀ। ਕਿਹੜੇ ਕਿਹੜੇ ਅਕਾਲੀ ਦਲ ਦਾ ਲੀਡਰ ਦਾ ਨਾਂ ਆਇਆ? ਕਿਸੇ ਦਾ ਆਇਆ? ਇਹਨਾਂ ਨੇ ਨਸ਼ੇ ਤੇ ਸਿਆਸਤ ਕੀਤੀ, ਅੱਜ ਤੱਕ ਚਲਾਨ ਨਹੀਂ ਦੇ ਪਾਏ ਬਿਕਰਮ ਮਜੀਠੀਆ ਦੇ ਖਿਲਾਫ, ਜਦ ਕਿ 6 ਮਹੀਨੇ ਦੇ ਵਿੱਚ ਵਿੱਚ ਦੇਣਾ ਹੁੰਦਾ। ਝੂਠ ਜਿਹੜਾ ਹੁੰਦਾ ਨਾ, ਝੂਠ ਹੀ ਹੁੰਦਾ, ਅੰਤ ਝੂਠ ਨਸ਼ਰ ਹੋ ਜਾਂਦਾ। ਹੁਣ ਨਸ਼ਰ ਹੋ ਗਿਆ ਔਰ ਲੋਕ ਜਿਹੜੇ ਸਾਡੇ ਖਿਲਾਫ ਆਕਰੋਸ਼ ਵਿੱਚ ਸੀਗੇ, ਉਹ ਵੀ ਸ਼ਾਂਤ ਹੋ ਗਏ ਨੇ। ਅੱਜ ਮੈਂ ਕੱਲ੍ਹ ਪਿੰਡਾਂ 'ਚ ਜਾਣਾ, ਪਿੰਡਾਂ 'ਚ ਗਿਆ, ਕਿਸੇ ਨੇ ਸਵਾਲ ਨਹੀਂ ਕੀਤਾ। ਪਿਛਲੇ ਸਾਲ ਦੱਸਦੇ ਵੀ 22 ਦੇ ਵਿੱਚ ਸਾਤੋਂ ਸਵਾਲ ਪੁੱਛਦੇ ਸੀ ਲੋਕ ਵੀ ਯਾਰ ਤੁਸੀਂ ਆਹ ਆਹ ਗੱਲਾਂ ਦਾ ਸਾਰਿਆਂ ਦਾ ਜਵਾਬ ਪੁੱਛਦੇ, ਐਤਕੀਂ ਸਾਨੂੰ ਕੋਈ ਨਹੀਂ ਪੁੱਛ ਰਿਹਾ। ਅਸੀਂ ਇਸ ਵੇਲੇ ਸਾਡੇ ਖਿਲਾਫ ਕੋਈ ਕਹਿਣ ਨੂੰ ਲੋਕਾਂ ਦੇ ਮਨ ਦੇ ਵਿੱਚ ਹੈ ਨਹੀਂ ਔਰ ਲੋਕ ਸਾਡੇ ਨਾਲ ਨੇ।
ਆਹ ਸੀਗੇ ਰਣਜੀਤ ਸਿੰਘ ਢਿੱਲੋਂ ਜੀ, ਜਿਨ੍ਹਾਂ ਨੇ ਕਾਫੀ ਸਵਾਲਾਂ ਦੇ ਜਵਾਬ ਦਿੱਤੇ ਨੇ ਤੇ ਇਹ ਮੰਨਦੇ ਨੇ ਕਿ ਇਹ ਚੋਣ ਦੇ ਵਿੱਚ ਜੇਤੂ ਹੋਣਗੇ। ਹਾਲਾਂਕਿ ਇਹਨਾਂ ਦਾ ਜਿਹੜਾ ਮੁਕਾਬਲਾ ਹੈ ਬਹੁਤ ਔਖਾ ਹੈ। ਇਹਨਾਂ ਦਾ ਮੁਕਾਬਲਾ ਰਾਜਾ ਵੜਿੰਗ, ਰਵਨੀਤ ਬਿੱਟੂ ਤੇ ਪੱਪੀ ਪ੍ਰਾਸ਼ਰ ਦੇ ਨਾਲ ਹੈਗਾ। ਤੇ ਸਰ, ਤੁਹਾਨੂੰ ਬਹੁਤ-ਬਹੁਤ ਕੰਗ੍ਰੈਟਸ ਹੋਣ ਪਹਿਲਾਂ ਤਾਂ ਟਿਕਟ ਦੇ ਲਈ ਤੇ ਬੈਸਟ ਵਿਸ਼ਿਜ਼ ਸਾਡੀਆਂ ਤੁਹਾਨੂੰ।
ਧੰਨਵਾਦ ਜੀ। ਬਹੁਤ ਮਿਹਰਬਾਨੀ, ਅਰਦਾਸ ਕਰੋ, ਗੁਰੂ ਕਿਰਪਾ ਕਰੂਗਾ।
ਦੇਖਦੇ ਰਹੋ Ludhiana Post, ਮਿਲਾਂਗੇ ਅਗਲੀ ਵਾਰੀ। ਬਹੁਤ ਬਹੁਤ ਧੰਨਵਾਦ।